ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 3 ਦਿਨਾਂ ਤੋਂ ਵੀਰੋ ਬਜਟ ਇਜਲਾਸ ਚੱਲ ਰਿਹਾ ਸੀ, ਤਾਂ ਤੁਸੀਂ ਵੀ ਵੇਖ ਕੇ ਪਤਾ ਲਾ ਹੀ ਲਿਆ ਹੋਣਾ ਕਿ ਬਜਟ ਇਜਲਾਸ ਇਹ ਘੱਟ ਲੱਗ ਰਿਹਾ ਸੀ। ਚੁਟਕਲੇ, ਮਸ਼ਕਰੀਆਂ, ਭੰਡਬਾਜ਼ੀਆਂ, ਮਿਹਣੇ, ਜਨਾਨੀਆਂ ਵਾਲੇ ਮਿਹਣੇ, ਇਹ ਕੰਮ ਹੋ ਰਿਹਾ ਸੀ ਉੱਥੇ। ਬਜਟ ਦੇ ਵਿੱਚ ਕੀ ਨਵਾਂ ਹੈ ਉਹ ਤਾਂ ਤੁਸੀਂ ਵੀ ਵੇਖ ਲਿਆ, ਕੁਛ ਨਵਾਂ ਨਹੀਂ ਨਿਕਲਿਆ। ਇੱਕ ਮੰਤਰੀ ਸਾਹਿਬ ਕਹਿ ਰਹੇ ਵੀ ਮੈਨੂੰ ਨਾ ਇਜਾਜ਼ਤ ਦਿਓ, ਜਿਹੜੇ ਛੋਟੇ ਛੋਟੇ ਸਕੂਲ ਹੈਗੇ ਨਾ ਉਹਨਾਂ ਨੂੰ ਢਾਹ ਦਈਏ ਤੇ ਇੱਕ ਇੱਕ ਨਾ ਵਧੀਆ ਸਕੂਲ ਬਣਾ ਦਈਏ ਵੱਡਾ। ਵਧੀਆ ਕੀ ਬਣਾ ਦਈਏ ਵੀ ਜਿਹੜਾ ਇੱਕ ਕੋਈ ਵੱਡਾ ਪਿੰਡ ਵਾਲਾ ਸਰਕਾਰੀ ਸਕੂਲ ਹੋਊਗਾ ਉਹਨੂੰ ਰੰਗ ਕਰਕੇ ਤੇ ਉਹ ਦੋ ਤਿੰਨ ਟੀਚਰ ਜਿਹੜੇ ਉੱਥੇ ਬੈਠੇ ਉਹਨਾਂ ਨੂੰ ਉੱਥੇ ਲੈ ਆਓਗੇ, ਹੋਰ ਤੁਸੀਂ ਕੀ ਕਰਨਾ? ਤੇ ਉਹ ਜ਼ਮੀਨਾਂ ਜਮੂਨਾਂ ਉਹਨਾਂ ਦਾ ਕੋਈ ਤੁਸੀਂ ਹਿਸਾਬ ਕਿਤਾਬ ਲਾ ਲਓਗੇ, ਕੁਝ ਵੇਚ ਵੂਚ ਲਓਗੇ। ਤੇ ਇੱਕ ਮੁੱਖ ਮੰਤਰੀ ਸਾਹਿਬ ਦੇ ਉੱਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਉਹਨਾਂ ਨੂੰ ਸੁਖਪਾਲ ਖਹਿਰੇ ਤੇ ਪ੍ਰਤਾਪ ਬਾਜਵੇ ਤੋਂ ਕਿਉਂ ਇੰਨਾ ਡਰ ਲੱਗਦਾ। ਜੋ ਉਹਨਾਂ ਦੇ ਪਿੱਛੇ ਲੱਗਦੇ, ਘਰੋਂ ਇੱਕ ਤਾਲਾ ਲੈ ਕੇ ਆਏ, ਅੱਜ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ, ਇਹਨਾਂ ਨੂੰ ਪੂਰਾ ਬਜਟ ਸੁਣਾਉਣਾ, ਇਹਨਾਂ ਨੂੰ ਗੱਲਾਂ ਸੁਣਾਉਣੀਆਂ, ਇਹਨਾਂ ਨਾਲ ਮਿਹਣੇ ਭਿੜਨੇ ਆ, ਲਿਆ ਕੇ ਸਪੀਕਰ ਦੇ ਅੱਗੇ ਰੱਖ ਦਿੱਤਾ। ਹੋਰ ਤੇ ਛੱਡੋ, 2 ਸਾਲ ਤੋਂ ਉੱਪਰ ਹੋ ਚੁੱਕੇ ਆ, ਅੱਜ ਤੱਕ ਨਾ ਤੇ ਸੁੱਖ ਵਿਲਾ ਦੇ ਉੱਤੇ ਇਹਨਾਂ ਕੋਲੋਂ ਬਲਡੋਜ਼ਰ ਚੱਲਿਆ, ਨਾ ਕੈਪਟਨ ਅੰਦਰ ਹੋਇਆ, ਖਹਿਰੇ ਹੋਰਾਂ ਨੂੰ ਅੰਦਰ ਕੀਤਾ ਤੁਸੀਂ, ਕੋਈ ਪ੍ਰੂਫ ਨਹੀਂ ਨਿਕਲਿਆ, ਬਾਹਰ ਆ ਗਏ। ਮੈਂ ਕਹਿੰਦਾ ਕਿ ਕਿਸੇ ਇੱਕ ਗੱਲ ਉੱਤੇ ਨਸ਼ਾ ਵੀ ਪੰਜਾਬ 'ਚੋਂ ਅੱਜ ਤੱਕ ਖਤਮ ਨਹੀਂ ਹੋਇਆ। ਤੁਸੀਂ ਜਾ ਕੇ ਤਹਿਸੀਲ ਤੇ ਚਲੇ ਜਾਓ, ਕਿਹੜਾ ਬੰਦਾ ਛਾਤੀ ਦੇ ਉੱਤੇ ਹੱਥ ਮਾਰ ਕੇ ਕਹਿੰਦਾ ਕਿ ਮੈਂ ਬਿਨਾਂ ਪੈਸੇ ਦਿੱਤੇ ਰਜਿਸਟਰੀ ਕਰਾਈ ਹੈ? ਜੇ ਕੋਈ ਕਰਾਈ ਹੈ ਤਾਂ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਥਾਣਿਆਂ 'ਚ ਤਾਂ ਅੱਜ ਵੀ ਤੁਹਾਡੀ ਪੱਗ ਰੋਲੀ ਜਾਂਦੀ ਹੈ। ਬਸ ਗੱਲ ਇਹ ਹੈ ਵੀ ਹੁਣ ਅਕਾਲੀਆਂ ਦੀ ਤੇ ਕਾਂਗਰਸ ਵਾਲਿਆਂ ਦੀ ਰੋਲੀ ਜਾਂਦੀ ਹੈ, ਨਹੀਂ ਤਾਂ ਦੂਜਾ ਹੁੰਦਾ ਸੀ ਉਲਟ ਵੀ ਜਦੋਂ ਕਾਂਗਰਸ ਦਾ ਰਾਜ ਹੁੰਦਾ ਸੀ ਅਕਾਲੀਆਂ ਦੀ ਰੁਲਦੀ ਸੀ, ਅਕਾਲੀਆਂ ਦਾ ਰਾਜ ਹੁੰਦਾ ਸੀ ਕਾਂਗਰਸ ਦੀ ਰੁਲਦੀ ਸੀ। ਭ੍ਰਸ਼ਟ ਦੋਨੋਂ ਰਹੇ ਹੋ, ਆਪਾਂ ਕਿਸੇ ਦੀ ਸਪੋਰਟ ਨਹੀਂ ਕਰਦੇ, ਪਰ ਤੁਹਾਡੇ ਤੇ ਲੋਕਾਂ ਨੂੰ ਬਹੁਤ ਹੀ ਆਸਾਂ ਸਨ। ਭੰਡਬਾਜ਼ੀਆਂ ਕਰਕੇ ਸਰਕਾਰ ਨਹੀਂ ਸੀ ਬਣਾਈ। ਤੁਸੀਂ ਆਉਂਦੇ ਹੋ, ਤੁਸੀਂ ਸੁਣਾ ਰਹੇ ਹੋ, ਤੁਹਾਡਾ ਇੱਕ ਮੰਤਰੀ ਸੁਣਾ ਰਿਹਾ ਕੇਂਦਰ ਸਰਕਾਰ ਵੀ ਰਾਜ ਸਰਕਾਰ ਨੇ ਨਰੇਗਾ ਵਾਸਤੇ ਦਿਹਾੜੀਆਂ ਦਾ ਬੰਦੋਬਸਤ ਕਰ ਲਿਆ, ਪਿੰਡਾਂ ਦੇ ਵਿੱਚ ਫਲਾਣਾ ਕੰਮ ਕਰਦਾ, ਉਹ ਸਾਰੇ ਸੈਂਟਰ ਦੇ ਪੈਸੇ ਆ। ਕਰਜ਼ਾ ਤੁਹਾਡੇ ਕੋਲੋਂ ਅੱਜ ਤੱਕ ਨਹੀਂ ਲੱਥਾ। ਮੈਨੂੰ ਪਤਾ ਤੁਹਾਡੇ ਕੋਲ ਕੋਈ ਜੜੀ ਬੂਟੀ ਨਹੀਂ ਆਉਣੀ ਕਰਜ਼ਾ ਲਾਹੁਣ ਲਈ, ਕਿਉਂਕਿ ਜੜੀ ਬੂਟੀ ਤੇ ਤੁਸੀਂ ਪਹਿਲਾਂ ਹੀ ਗਵਾ ਲਈ ਹੈ। ਲੋਕਾਂ ਨੂੰ ਫ੍ਰੀ ਦੀ ਬਿਜਲੀ ਦੇ ਕੇ 300-300 ਯੂਨਿਟਾਂ, ਅਜੇ ਬੀਬੀਆਂ ਨੂੰ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਦੇਣਾ ਸੀ। ਜਿੱਦਣ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਦੇ ਦਿੰਦੇ ਨਾ, ਤਾਂ ਪੰਜਾਬ ਦੇ ਲੋਕੀ ਸੜਕਾਂ 'ਤੇ ਆ ਜਾਣੇ ਸੀ, ਇਹ ਭੀਖ ਮੰਗਣ ਦੇ ਲਾਗੇ ਆ ਜਾਣੇ ਸੀ। 66,000 ਕਰੋੜ ਦੇ ਲਾਗੇ ਤੱਕ ਤੁਸੀਂ ਕਰਜ਼ਾ ਚਾੜ੍ਹ ਦਿੱਤਾ। 2 ਕਰੋੜ ਬੰਦਾ, ਇੱਕ ਇੱਕ ਬੰਦੇ ਦੇ ਉੱਤੇ 33-33 ਹਜ਼ਾਰ ਕਰੋੜ ਰੁਪਈਆ, 33-33 ਹਜ਼ਾਰ ਰੁਪਈਆ ਇੱਕ ਇੱਕ ਬੰਦੇ ਦੇ ਉੱਤੇ ਚਾੜ੍ਹਤਾ ਤੁਸੀਂ। 50-50 ਹਜ਼ਾਰ ਉਹਨਾਂ ਨੇ ਚਾੜ੍ਹਿਆ ਸੀ, 33,000 ਤੁਸੀਂ ਹੁਣ ਚਾੜ੍ਹਤਾ। ਹੁਣ ਅੱਜ ਪੰਜਾਬ ਦਾ ਬੰਦਾ ਜਿਹੜਾ ਲਗਭਗ ਲੱਖ ਰੁਪਏ ਦਾ ਕਰਜ਼ਾਈ ਹੈ ਸੈਂਟਰ ਗੌਰਮੈਂਟ ਦਾ, ਤੇ ਤੁਸੀਂ ਮਸ਼ਕਰੀਆਂ ਕਰਦੇ ਪਏ ਹੋ।
ਲਓ ਜੀ, ਅਸੀਂ ਸਕੂਲਾਂ ਦੀ ਗੱਲ ਕਰਦੇ ਹਾਂ, ਇਹਨਾਂ ਨੂੰ ਦੁੱਖ ਲੱਗਦਾ। ਅਸੀਂ ਹਸਪਤਾਲਾਂ ਦੀ ਗੱਲ ਕਰਦੇ ਹਾਂ, ਦੁੱਖ ਲੱਗਦਾ। ਅਸੀਂ ਮੁਹੱਲਾ ਕਲੀਨਿਕ ਬਣਾ ਤੇ, ਉਹ ਲੋਕਾਂ ਨੂੰ ਸਾਰਾ ਪਤਾ ਹੈ ਤੁਹਾਡੇ ਮੁਹੱਲਾ ਕਲੀਨਿਕ ਕੀ ਹੈ। ਇਹ ਗੱਲ ਵੱਖਰੀ ਹੈ ਵੀ ਤੁਸੀਂ ਇਹ ਛੋਟੇ ਛੋਟੇ ਅਹੁਦੇ ਦੇ ਦਿੱਤੇ ਜਿਹੜੇ ਬੰਦਿਆਂ ਨੂੰ, ਇਹ ਤੁਹਾਡਾ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਣਗਾਨ ਕਰੀ ਜਾਂਦੇ। ਇਹ ਜੀ ਜ਼ਿਲ੍ਹਾ ਪ੍ਰਭਾਰੀ ਹੈ, ਇਹ ਬਲਾਕ ਪ੍ਰਭਾਰੀ ਹੈ, ਇਹ ਜ਼ੋਨ ਦਾ ਪ੍ਰਭਾਰੀ ਹੈ, ਇਹ ਪਿੰਡ ਦਾ ਪ੍ਰਧਾਨ ਬਣਾਤਾ ਹੈ, ਇਹ ਇਲਾਕੇ ਦਾ ਪ੍ਰਧਾਨ ਬਣਾਤਾ। ਉਹ ਗੁਰੂਓ, ਮੈਨੂੰ ਪਤਾ ਹੈ ਵੀ ਇਹਦੇ ਨਾਲ ਤੁਹਾਡੇ ਨਾਲ ਬੰਦੇ ਜੁੜੇ ਰਹਿਣਗੇ। ਇਹ ਬੰਦੇ ਬੋਲੇ ਆ ਤੇ ਅੰਨ੍ਹੇ ਆ। ਇਹ ਗਾਂਧੀ ਦੇ ਤਿੰਨ ਬੰਦਰ ਬਣਾਤੇ ਤੁਸੀਂ। ਤੇ ਮੇਰਾ ਅੱਜ ਵੀ ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਨੂੰ ਬਚਾਓ, ਨਾ ਕਿ ਆਪ ਨੂੰ ਬਚਾਓ, ਨਾ ਕਿ ਕੇਜਰੀਵਾਲ ਦੇ ਲਈ ਜਹਾਜ਼ ਦੇ ਵਿੱਚ ਤੇਲ ਪਾਉਣ ਲਈ ਸਰਕਾਰ ਬਣਾਓ। ਦਿਲ ਕੀਤਾ ਕੇਜਰੀਵਾਲ ਨੂੰ ਜਹਾਜ਼ ਦੇ ਦਿੱਤਾ, ਫੜਿਆ ਉਹ ਅੱਜ ਤੱਕ ਨਹੀਂ ਗਿਆ, ਤੁਸੀਂ ਲੁਕੋ ਲੁਕੋ ਕੇ ਰੱਖਦੇ ਪਏ ਹੋ। ਜਿਹੜੇ ਦੋ ਅੰਦਰ ਤੁੰਨੇ ਨਾ ਉਹਨਾਂ ਨੇ। ਪੰਜਾਬ ਦੇ ਲੋਕਾਂ ਦੀ ਤੁਸੀਂ ਗੱਲ ਨਹੀਂ ਕਰਦੇ। ਕਿਹੜੇ ਮੁੰਡੇ ਦੇ ਪਿੱਛੇ ਤੁਸੀਂ ਗਏ ਹੋ? ਉੱਥੇ ਡਿਬਰੂਗੜ੍ਹ ਜੇਲ੍ਹਾਂ 'ਚ ਡੱਕੇ ਪਏ ਆ ਕਿਸਾਨ, ਉੱਥੇ ਮੋਰਚਿਆਂ ਤੇ ਬੈਠੇ ਆ, ਮੁੰਡਾ ਮਾਰ ਦਿੱਤਾ ਇੱਕ ਜਵਾਨ ਜਹਾਨ। ਤੁਸੀਂ ਦੱਸੋ ਕਿਹੜੇ ਮੁੱਦੇ ਦੇ ਉੱਤੇ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਬਰਗਾੜੀ ਕਾਂਡ ਹੋਇਆ, ਉਹਦੇ ਲੋਕ ਅਜੇ ਐਵੇਂ ਤੁਰੇ ਫਿਰਦੇ ਆ। ਮੈਂ ਜੀ ਮਜੀਠੀਏ ਨੂੰ ਅੰਦਰ ਦੇ ਦਾਂਗਾ, ਮੈਂ ਜੀ ਫਲਾਣੇ ਨੂੰ, ਬਾਦਲ ਨੂੰ ਉੱਥੇ ਉਹਦੇ ਬਲਡੋਜ਼ਰ ਫੇਰ ਦੇਵਾਂਗਾ, ਖਹਿਰੇ ਦੀ ਮੈਂ ਇਹਦੀ ਤਹੀ ਫੇਰ ਦੇਵਾਂਗਾ, ਮੈਂ ਫਲਾਣਾ ਕੰਮ ਕਰ ਦਾਂਗਾ, ਬਾਜਵਾ ਤੂੰ ਚੋਰ ਏ, ਖਹਿਰੇ ਤੂੰ ਚੋਰ ਏ। ਬਸ ਤੁਸੀਂ ਭੰਡਬਾਜ਼ੀਆਂ। ਤੁਸੀਂ ਚੀਫ ਮਿਨਿਸਟਰ, ਤੁਹਾਡੇ ਕੋਲ ਪਾਵਰ ਏ, 92 ਮੰਤਰੀ, ਤੁਸੀਂ ਐਂ ਹੱਥ ਖੜ੍ਹਾ ਕਰ ਦਿਓ ਇੱਕ ਵਾਰੀ, ਉਹ ਮਤਾ ਪਾਸ ਹੋ ਜਾਂਦਾ। ਕਹੋ ਵੀ ਖਹਿਰੇ ਨੂੰ ਅੰਦਰ ਕਰਨਾ ਵੀ, ਕਹੋ ਮੈਂ ਉਹਨੂੰ ਕਰਨਾ, ਬਾਦਲ ਨੂੰ ਅੰਦਰ ਕਰਨਾ। ਉਹ ਜੁਰਤ ਹੀ ਨਹੀਂ ਤੁਹਾਡੇ ਦੇ ਵਿੱਚ, ਕਿਉਂਕਿ ਉਹ ਬੰਦੇ ਸਾਫ਼ ਸੁਥਰੇ ਆ। ਖਹਿਰੇ ਨੂੰ ਤੁਸੀਂ ਰੱਖ ਕੇ ਵੇਖਿਆ? ਬਾਕੀ ਇਹ ਗੱਲ ਹੈਗੀ, ਬਾਦਲ ਦੇ ਲਈ ਤੁਹਾਡੇ 'ਚ ਜਿਗਰਾ ਨਹੀਂ ਹੈਗਾ। ਬਾਦਲ ਨੂੰ ਫੜਨਾ ਤੁਹਾਡੇ ਹੱਥ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਉਹਨੇ ਜੋ ਕਰਪਸ਼ਨ ਕਰ ਕਰਕੇ ਰੁਪਈਆ ਜਮ੍ਹਾਂ ਕੀਤਾ ਨਾ, ਉਹ ਤੈਨੂੰ ਐ ਚੁਟਕੀ ਨਾਲ ਉਡਾ ਦੂ, ਚੁਟਕੀ ਨਾਲ, ਕਿਉਂਕਿ ਬੜਾ ਕਰਪਟ ਬੰਦਾ ਸੀ ਬਾਦਲ। ਤੇ ਉਹ ਤੈਨੂੰ ਐ ਚੁਟਕੀ ਨਾਲ ਤੇਰੀ ਅਈ ਦੀ ਤਹੀ ਫੇਰ ਦੂ। ਤੇਰਾ ਜ਼ੋਰ ਚੱਲਣ ਵਾਲਾ ਸਿੱਧੂ ਤੇ, ਖਹਿਰੇ ਤੇ, ਬਾਜਵੇ ਤੇ, ਜਿਨ੍ਹਾਂ ਨਾਲ ਜਿਹੜੇ ਕੁਛ ਕਰ ਹੀ ਨਹੀਂ ਸਕਦੇ। ਉਹ ਖਹਿਰਾ ਸਾਹਿਬ ਵਰਗਾ ਲੀਡਰ ਤੈਨੂੰ ਕਦੀ ਨਹੀਂ ਲੱਭਣਾ। ਤੈਨੂੰ ਉਹਦੇ ਚਰਨ ਧੋ ਧੋ ਕੇ ਪੀਣੇ ਚਾਹੀਦੇ ਸੀ, ਜਿਹੜਾ ਪੰਜਾਬ ਦੀ ਗੱਲ ਕਰਦਾ, ਸਿੱਖੀ ਦੀ ਗੱਲ ਕਰਦਾ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਹਿੰਦੂ ਸਿੱਖਾਂ ਦੇ ਪਿਆਰ ਦੀ ਗੱਲ ਕਰਦਾ, ਪੰਜਾਬ ਦੇ ਹੁੰਦੇ ਧੱਕਿਆਂ ਦੀ ਗੱਲ ਕਰਦਾ। ਬਾਕੀ ਇਹ ਗੱਲਾਂ ਸੁਣ ਕੇ ਤੁਹਾਡੇ ਬੰਦੇ ਨੇ ਗਾਲਾਂ ਕੱਢਣੀਆਂ, ਕੱਢ ਦਿਓ, ਪਰ ਇੱਕ ਗੱਲ ਹੈਗੀ ਹੈ, ਅੱਜ ਤੁਸੀਂ ਵੀ ਆਮ ਆਦਮੀ ਪਾਰਟੀ ਵਾਲੇ ਸੋਚ ਲਓ, ਚੰਗੀ ਤਰ੍ਹਾਂ ਵੇਖ ਲਓ, ਇਹ ਉਹੀ ਕੰਮ ਹੋ ਰਹੇ ਆ, ਉਹੀ ਇਸ਼ਤਿਹਾਰ ਲੱਗ ਰਹੇ ਆ, ਉਹੀ ਫਰੀਬੀਆਂ ਵੰਡੀਆਂ ਜਾ ਰਹੀਆਂ, ਉਹੀ ਤੁਹਾਨੂੰ ਨੇਤਾ ਬਣਾਏ ਜਾ ਰਹੇ ਆ, ਉਹੀ ਤੁਹਾਡੇ ਅੱਖਾਂ ਦੇ ਉੱਤੇ ਪੁਲਿਸ ਤੁਹਾਡੇ ਤੇ ਕੰਮ ਕਰਦੀ ਹੈ, ਤੁਹਾਡੀਆਂ ਗੱਲਾਂ ਦੇ ਉੱਤੇ ਹੀ ਡੀਸੀ ਕੰਮ ਕਰਦਾ, ਤੁਹਾਡੀਆਂ ਗੱਲਾਂ ਦੇ ਉੱਤੇ ਹੀ ਐਸਡੀਐਮ ਕੰਮ ਕਰਦਾ। ਤੇ ਜੇ ਇਹੋ ਕੰਮ ਕਰਨ ਲਈ ਤੁਸੀਂ ਇਹਨੂੰ ਚੁਣਿਆ ਸੀ, ਤੇ ਉਹ ਤੇ ਕਾਂਗਰਸ ਵੀ ਕਰ ਰਹੀ ਤੇ ਅਕਾਲੀ ਵੀ ਕਰ ਰਹੇ ਸੀ। ਬਸ ਇਹ ਗੱਲ ਹੈ ਵੀ ਪੋਸਟਰ ਚੇਂਜ ਹੋਇਆ ਤੇ ਪੋਸਟਰ ਜਿਹੜਾ ਅੱਗੇ ਨਾਲੋਂ ਥੋੜ੍ਹਾ ਵੱਡਾ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।